ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਤਾਜੀ ਸੂਈ ਮੈਂਹ ਆ ਗਈ ਵੀਰਿਓ, ਤਾਂ ਇੱਕ ਚੰਗੇ ਰਿਕਾਰਡ ਵਾਲੀ ਝੋਟੀ ਆ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਪਰਿਵਾਰ ਦਾ?
ਵਧੀਆ ਵੀਰੇ, ਵਧੀਆ। ਹਾਂ ਵੀਰੇ, ਨਾਂ ਦੱਸਿਓ।
ਨਾਮ ਮੇਰਾ ਜੀਵਨਪ੍ਰੀਤ ਸਿੰਘ ਜੀ, ਪਿੰਡ ਲੁਹਾਰਕਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਤੇ ਏਅਰਪੋਰਟ ਰਸਤਾ ਸੀ ਆਪਾਂ ਨੂੰ ਦਸ ਕਿਲੋਮੀਟਰ ਤੋਂ ਚਾਰ।
ਹਾਂਜੀ। ਹਾਂਜੀ। ਠੀਕ ਆ ਜੀ। ਤਾਂ ਫੋਨ ਨੰਬਰ ਵੀਰੇ ਦੱਸਿਓ।
ਫੋਨ ਨੰਬਰ ਅਠਾਨਵੇਂ ਇੱਕ ਛਿਆਲੀ ਉਨਾਸੀ ਤਿੰਨ ਛੱਤੀ।
ਹਾਂਜੀ। ਠੀਕ ਆ ਜੀ। ਤਾਂ ਪਿਛਲੀ ਵੀਡੀਓ ਦਾ ਮਾਲ ਜਲਦੀ ਵੇਚ ਗਿਆ ਵੀਰੇ?
ਭਾਜੀ ਘੰਟੇ ਹੀ ਮਾਲ ਵੇਚ ਗਿਆ, ਤੁਹਾਨੂੰ ਪਤਾ ਭਾਅ ਆਪਣੇ ਜਾਇਜ਼ ਹੁੰਦੇ ਆ।
ਆ ਰੇਟ ਤੁਹਾਡੇ ਨਿੱਕੇ ਨਿੱਕੇ ਹੁੰਦੇ ਵੀਰੇ, ਹਨਾ?
ਹਾਂ, ਜਾਇਜ਼ ਹੈ ਤੇ ਪਸ਼ੂ ਧਨੱਲੇਦਾਰ ਹੁੰਦੇ ਤੇ ਰੇਟ ਆਪਣੇ ਜਾਇਜ਼ ਹੁੰਦੇ ਆ, ਘੰਟੇ 'ਚ ਹੀ ਮਾਲ ਵੇਚ ਗਿਆ।
ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਅੱਜ ਫੇਰ ਚੰਗੀ ਮੈਂਹ ਆ ਗਈ ਵੀਰੇ ਇੱਕ।
ਅੱਜ ਭਾਜੀ ਦੂਜਾ ਸੂਆ ਝੋਟੀ ਆ ਗਈ ਜੇ ਤੇ ਦੂਜੇ ਦਿਨ ਦੀ ਸੂਈ ਜੇ, ਤੀਜੇ ਦਿਨ ਦੀ ਲਾਲੇ ਕੋਈ ਤੇ ਦਸ ਲੀਟਰ ਬੌਲਾ ਜੇ।
ਅੱਛਾ, ਠੀਕ ਆ ਜੀ। ਅੱਛਾ ਜੀ।
ਜੇ ਦਸ ਹੀ ਆ ਤੇ ਦਸ ਹੀ ਕਵਾਂਗੇ, ਭਾਵੇਂ ਕੋਈ ਦੋ ਟਾਈਮ ਆਪਣਾ ਕੰਡਾ ਲੈ ਫਿਰ ਦਸ ਲੀਟਰ ਬੌਲਾ ਜੇ ਤੇ ਬਾਕੀ ਦੂਜਾ ਸੂਆ ਜੇ ਤੇ ਬਾਕੀ ਦੁੱਧ ਦੀ ਗਾਰੰਟੀ ਪੂਰੀ ਬਾਰਾਂ ਤੇਰਾਂ ਲੀਟਰ ਕਰੂਗੀ।
ਠੀਕ ਆ ਜੀ, ਦਸ ਲੀਟਰ ਆ। ਠੀਕ ਆ ਜੀ। ਅੱਛਾ ਜੀ। ਆਹ ਦੁੱਧ ਤਾਂ ਵੀਰੇ ਪਾਈ ਦਾ ਹਨਾ, ਗੜੀ ਸੇਵਾ ਦਾ।
ਦੁੱਧ ਬਾਰਾਂ ਤੇਰਾਂ ਲੀਟਰ ਪੂਰਾ ਕਰੂਗੀ ਤੇ ਐ ਦੁੱਧ ਵਾਲੀ ਝੋਟੀ ਵੇਖੋ ਨਾੜਾ ਨੂੜਾ ਚਵਾ ਭਾਜੀ ਇੱਕ ਨੰਬਰ, ਤੁਹਾਨੂੰ ਧਾਰਾ ਮਾਰ ਕੇ ਵਿਖਾ ਹੀ ਦਵਾਂਗੇ।
ਚਵਾ ਚੂ ਕਿਵੇਂ ਦਾ ਨਿਕਲਿਆ ਵੀਰੇ ਇਹਦਾ? ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਖੋਲੋ ਵੀਰੇ, ਤੋਰਾ ਵਿਖਾਈਏ। ਵੇਖੋ ਵੀਰੇ, ਤੋਰਾ ਚੈੱਕ ਕਰ ਲਓ, ਬਾਕੀ ਲੇਵਾ ਲੂਆ ਚੈੱਕ ਕਰ ਲਓ, ਤਾਜੀ ਸੂਈ ਆ। ਬੱਚਾ ਕੀ ਪਾਇਆ ਇਹਨੇ?
ਬੱਚਾ ਕੱਟੀ ਕੱਟਾ
ਅੱਛਾ, ਕੱਟੇ ਕੱਟਾ ਪਾਲਿਆ, ਕੱਟਾ। ਠੀਕ ਹੈ। ਵੇਖੋ ਵੀਰੇ, ਲੇਵਾ ਲੂਆ ਚੈੱਕ ਕਰ ਲਓ, ਹੈ ਰਾਜੀ ਰੂਜੀ ਫੁੱਲ ਆ, ਤਾਂ ਲੇਵਾ ਵੀ ਚੰਗਾ ਲੱਗਾ ਤਲੱਲੇਦਾਰ। ਤੋਰਦਾ ਤੋਰਦਾ ਵੀਰੇ, ਘੁਮਾ ਲਓ ਵੀਰੇ, ਘੁਮਾ ਲਓ, ਜਾਂਦੇ ਹੋ। ਵੇਖੋ ਵੀਰੇ, ਤਾਜੀ ਸੂਈ ਆ, ਲੇਵਾ ਲੂਵਾ ਚੰਗਾ ਘੈਂਟ ਲੱਗਿਆ। ਬੱਚਿਆਂ ਨੇ ਮਗਰ ਕੱਟਾ ਪਾ ਲਿਆ ਵਾ।
ਕੱਟਾ ਕੱਟਾ ਭਾਜੀ, ਤੀਜੇ ਦਿਨ ਦੀ ਮਹੀਂ ਸੂਈ ਜੇ, ਕੋਈ ਆ ਕੇ ਚੈੱਕ ਕਰਕੇ ਲੈ ਜੇ।
ਠੀਕ ਆ ਜੀ। ਠੀਕ ਆ ਜੀ।
ਧਾਰਾ ਮਾਰ ਕੇ ਵਿਖਾ ਦਈਏ, ਬੱਚਾ ਲਾ ਦਈਏ।
ਵਿਖਾ ਦਿਓ, ਵਿਖਾ ਦਿਓ, ਲਾ ਦਿਓ, ਲਾ ਦਿਓ।
ਚੋਣ ਬਾਲਟੀ
ਤਾਂ ਵੇਖੋ ਵੀਰੇ, ਵੀਰ ਕਹਿੰਦਾ ਬੱਚਾ ਲਾ ਕੇ ਵਿਖਾ ਦਿੰਨੇ ਆ। ਬਾਕੀ ਵੀਰੇ ਪਤਲੇ ਚੰਮ ਚ ਆ ਮੈਂ, ਵਜਨ ਵੁਜਨ ਫੁੱਲ ਆ ਗਿਆ ਜੀ ਮੈਂ ਦਾ।
ਕੀ ਕਹਿੰਦੇ ਬਾਲਟੀ
ਤਾਂ ਬੱਚਾ ਲਾ ਕੇ ਵੀਰ ਕਹਿੰਦਾ ਧਾਰਾ ਮਾਰ ਦਿੰਨੇ ਆ। ਆ ਗਈ ਵੀਰੇ,
ਆ ਗਈ ਆ ਗਈ। ਮੰਨ
ਬੰਦ ਵਿੱਚ। ਵੇਖੋ ਵੀਰੇ, ਪਸਮ ਕੇ ਵੀ ਥਣ ਬਹੁਤ ਸੋਹਣਾ ਚਵਾਈ ਵਾਲਾ ਲੱਗਿਆ ਵੀਰੇ। ਬਾਕੀ ਧਾਰਾਂ ਵੀਰ ਕਹਿੰਦਾ ਮਾਰ ਕੇ ਵਿਖਾਲ ਦਿੰਨੇ ਆ।
ਐ ਠੰਡੀ ਝੋਟੀ ਕਿਤੇ ਜਿਸ ਤਰ੍ਹਾਂ ਮਰਜ਼ੀ ਚੋਈ ਜਾਵੇ, ਸੀਲ ਲੱਗ ਭਾਜੀ।
ਅੱਛਾ, ਹੈ ਸੀਸ ਲੱਗ ਕਿਆ ਵਾ
ਚਵਾ ਭਾਜੀ ਉਹਦਾ ਲੱਖ ਡੇਢ ਲੱਖ ਵਾਲੀ ਨਹੀਂ ਲੱਗਾ ਜਿੰਨਾ ਇਹਨੂੰ ਲੱਗਾ।
ਇਹ ਚਵਾ ਬਹੁਤ ਵਧੀਆ ਲੱਗਿਆ।
ਚਵਾ ਭਾਜੀ ਰੂੰਜ ਹਾਂ ਐ ਕੋਈ ਭੂਰ ਨਹੀਂ ਕੋਈ ਛੱਟਾ ਨਹੀਂ ਵੇਖ।
ਕਿਆ ਬਾਤ ਹੈ ਜੀ। ਵੇਖੋ ਵੀਰੇ, ਚਵਾ ਚੈੱਕ ਕਰ ਲਓ।
ਕਿਆ ਬਾਤ ਹੈ, ਚਵਾ ਬਹੁਤ ਸ਼ਾਨਦਾਰ ਲੱਗਿਆ ਵੀਰੇ।
ਭਾਜੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਏਡਾ ਮੈਂ ਡੇਢ ਲੱਖ ਵਾਲੀ ਨੂੰ ਨਹੀਂ ਚਵਾ ਜਿੱਡਾ ਇਹਨੂੰ ਵੇਖੋ।
ਕਿਆ ਬਾਤ ਹੈ, ਜਮਾ ਪੋਲੀ ਆ ਹਨਾ ਚੋਣ ਚ।
ਭਾਜੀ ਨਿਆਣਾ ਚੋ ਸਕਦਾ ਜੀ, ਜਿਹਨੂੰ ਨਹੀਂ ਜਾਚ ਵੀ ਸਿੱਖ ਸਕਦਾ ਜੀ।
ਠੀਕ ਆ, ਕਿਆ ਬਾਤ ਹੈ। ਮਾਰੋ ਵੀਰੇ ਸਾਈਡ ਨੂੰ ਧਾਰ ਮਾਰ ਕੇ ਵਿਖਾ ਦਿਓ ਇੱਕ ਵਾਰੀ ਚਵਾ ਦੀ।
ਹਾਂ
ਕਿਆ ਬਾਤ ਹੈ, ਕਿੱਥੇ ਜਾਂਦੀ ਵੀਰੇ?
ਵੇਖੋ ਭਾਈ
ਹੈਂ ਜਾਂਦੀ ਆ ਹਨਾ, ਐ ਬੰਬੂ ਗਾਰਡ ਲੱਗਿਆ ਚਵਾ।
ਚਵਾ ਭਾਜੀ ਬੜਾ ਓਕੇ ਲੱਗਾ ਜੀ। ਵੇਖੋ ਵੇਖੋ ਦਸ ਲੀਟਰ ਬੋਲਾ ਜੇ ਤੇ ਦੁੱਧ ਤੇਰਾਂ ਲੀਟਰ ਝੋਟੀ ਪਾ ਜੂਗੀ।
ਕਿਆ ਬਾਤ ਹੈ ਜੀ।
ਵੇਖੋ ਆ ਵੇਖੋ
ਵੇਖੋ ਵੀਰੇ ਚਵਾ ਦਾ ਲੱਗਾ ਬਹੁਤ ਬੰਬੂ ਗਾਰਡ। ਠੀਕ ਹੈ ਵੀਰੇ, ਠੀਕ ਹੈ।
ਐ ਭਾਜੀ।
ਤੋਰਾ ਇੱਕ ਵਾਰੀ ਵਿਖਾ ਦਈਏ ਆਪਾਂ। ਤਾਂ ਵੇਖੋ ਵੀਰਿਓ ਬਹੁਤ ਚੰਗੀ ਮੈਂ ਤਾਜੀ ਸੂਈ ਆ, ਐ ਪਤਲੇ ਚੰਮਦੀ ਆ, ਨਾਲਾਂ ਨੂੰ ਨਾ ਚਮਕ ਮਾਰਦੀਆਂ ਪੂਰੀ।
ਹੁਣ ਵੇਖੋ ਭਾਜੀ ਬਣੀ ਥਣ ਲੱਗਾ
ਤਾਂ ਬਾਕੀ ਵੀਰੇ ਇੱਕ ਵਾਰੀ ਤੋਰਾ ਤੁਹਾਨੂੰ ਫਿਰ ਤੋਂ ਵਿਖਾਲ ਦਿੰਦੇ ਆ, ਦੁੱਧ ਚੰਗਾ ਭਰੂਗੀ। ਤਾਂ ਬਾਕੀ ਵੀਰੇ ਤੁਸੀਂ ਲੇਵੇ ਤੋਂ ਵੀ ਅੰਦਾਜ਼ਾ ਲਾ ਲਓ, ਲੇਵਾ ਬਹੁਤ ਸ਼ਾਨਦਾਰ ਆ। ਜਾਂਦੇ ਜਾਂਦੇ ਤੋਰ ਦਿਓ ਜੀ, ਤੋਰ ਆ ਬੱਚੇ ਦਾ ਤੇ ਕਰਦੇ ਆ ਨਾ।
ਬੱਚੇ ਦਾ ਕਰਦੀ ਥੋੜਾ ਜਿਹਾ।
ਘੁਮਾ ਲਓ ਵੀਰੇ, ਘੁਮਾ ਲਓ, ਘੁਮਾ ਲਓ, ਘੁਮਾ ਲਓ। ਲੈ
ਇਹ ਨਹੀਂ ਵੀ ਭਾਜੀ ਦੁੱਧ ਤੇ ਦੁੱਧ ਆ ਬੋਲਾ ਹੋਊਗਾ, ਦਸ ਲੀਟਰ ਬੋਲਾ ਹੋਊਗਾ, ਕੋਈ ਮਰਜ਼ੀ ਜਿਹੜਾ ਚੋਗਾ ਦੁੱਧ ਤੇਰਾਂ ਲੀਟਰ ਝੋਟੀ ਤੇ ਆਈ ਆ ਗਰੰਟੀ ਦੇ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਮੁੱਲ ਤੇ ਭਾਜੀ ਜੇ ਪਹਿਲਿਆਂ ਬਾਜ਼ਾਰਾਂ ਵਾਲਾ ਹਿਸਾਬ ਲਾਈਏ ਫਿਰ ਤੇ ਭਾਵੇਂ ਇੱਕ ਪੰਜ ਕਰੀ ਜਾਈਏ, ਦਸ ਕਰੀ ਜਾਈਏ।
ਬਿਲਕੁਲ ਵੀਰੇ, ਲੇਵਾ ਲੂਆ ਚੰਗਾ ਘੈਂਟ ਲੱਗਿਆ, ਦੁੱਧ ਚੰਗਾ ਚਵਾਜੂ ਹਨਾ।
ਹਾਂਜੀ ਦੁੱਧ ਭਾਜੀ ਤੇ ਜੇ ਤੇ ਪਹਿਲਾਂ ਬਾਜ਼ਾਰ ਫਿਰ ਤੇ ਭਾਵੇਂ ਲੱਖ ਤੋਂ ਪਾਰ ਹੀ ਕਰੀ ਜਾਈਏ।
ਹਾਂਜੀ,
ਹੁਣ ਕਰ ਲਈਏ ਭਾਜੀ ਲੱਖ,
ਨਹੀਂ ਜਾਇਜ਼ ਹੀ ਜਾਂਦੇ ਵੀਰੇ,
ਜੇ ਹਿਸਾਬ ਨਾਲ ਝੋਟੀ ਦੁੱਧ ਵੇਖ ਲੱਖ ਲੱਖ ਵਾਲੀ ਆ। ਚਲੋ ਅਸੀਂ ਜਾਇਜ਼ ਦੇ ਦਿੰਦੇ, ਤੁਹਾਨੂੰ ਪਤਾ ਹੈਂ ਵਪਾਰੀ ਵੀ ਖੜਦੇ ਆ।
ਬਿਲਕੁਲ ਮਾਨਦਾਨ ਕਰਦੇ ਹੋ, ਜਾਣ ਦੋ। ਹਾਂਜੀ,
ਤੇ ਪਚਾਨਵੇਂ ਦੀ ਦੇ ਦੀ,
ਹੋਰ ਕਰ ਦਿਓ ਮਾਨਦਾਨ।
ਨੱਬੇ ਦੀ।
ਹਾਂ ਨਾ ਕਰਦੀ ਵੀਰੇ ਵਿੱਚ ਛੋਟ ਛੱਪਾ, ਜਾਇਜ਼ ਹੀ ਉੱਡਦੀ ਜਾਵੇ ਜਿਹੜੀ।
ਜ਼ਿਆਦਾ ਜ਼ਿਆਦਾ ਨਾ ਕਰਿਓ ਭਾਜੀ ਫਿਰ।
ਨਹੀਂ ਕੋਈ ਨਾ, ਵਿੱਚ ਛੋਟ ਛੱਪਾ ਹੋ ਗਿਆ ਵੀਰੇ, ਕਿਰਾਇਆ ਪੈਂਦਾ ਵੀਰਾਂ ਨੂੰ ਚਾਰ ਚਾਰ ਹਜ਼ਾਰ ਹਨਾ।
ਚਲੋ ਕਰ ਦੇ ਕਰ ਦੇ, ਕੋਈ ਨਹੀਂ ਕੋਈ ਨਹੀਂ, ਕਰ ਦੇ ਕਰ ਦੇ।
ਹਾਂ ਨਾ ਪੂਰੇ ਪੰਜਾਸੀ ਦੀ।
ਪਚਾਸੀ ਦੀ ਚਲੋ ਦੇ ਦਾਂਗੇ ਭਾਜੀ, ਜੇ ਤੁਸੀਂ ਕਹਿ ਤਾ ਦੇ ਦਾਂਗੇ।
ਹਾਂਜੀ, ਕਿਆ ਬਾਤ ਹੈ।
ਪਰ ਵੇਖੋ ਭਾਜੀ ਮਜ਼ਾ ਆਉਂਦਾ ਨਹੀਂ ਜੇ।
ਵੇਖੋ ਵੀਰੇ ਪੰਜਾਸੀ ਹਜ਼ਾਰ ਦੀ ਆ, ਬਾਕੀ ਲੇਵਾ ਲੂਵਾ ਇੱਕ ਵਾਰੀ ਚੈੱਕ ਕਰ ਲਓ, ਚੰਗੀ ਤਲੱਲੇਦਾਰ ਆ, ਪਰ ਰੇਟ ਵੀਰ ਦਾ ਜਾਇਜ਼ ਆ ਜੀ। ਥੋੜਾ ਘਾਬਰਦੀ ਕੈਮਰੇ ਤੋਂ ਹਨਾ, ਤਾਂ ਕਰ ਦਿਓ, ਕਰ ਦਿਓ ਸਾਈਡ ਨੂੰ ਕਰ ਦਿਓ।
ਵੇਖੋ ਕੈਮਰੇ ਤੋਂ ਥੋੜਾ ਡਰਦੀ ਮੈਂ, ਉਸ ਤਰ੍ਹਾਂ ਵੇਖੋ ਸੀਲ ਆ, ਕੈਮਰੇ ਤੋਂ ਥੋੜਾ ਕਰਦੀ। ਵੇਖੋ ਥਣ ਕੱਢਿਆ ਹੁਣ ਮੈਂ ਨੇ ਲਾ ਕੇ।
ਬਿਲਕੁਲ ਬਹੁਤ ਚੰਗਾ ਲੇਵਾ ਵੀਰੇ ਲੱਗਾ।
ਹਾਂਜੀ ਵੇਖੋ
ਠੀਕ ਆ, ਤਾਂ ਵੀਰੇ ਹਾਂ ਨਾ ਹੋ ਗਈ ਪੰਜਾਸੀ ਦੀ ਹਨਾ।
ਪਚਾਸੀ ਦੀ ਹੋ ਗਈ ਜੀ, ਬਾਕੀ ਪੰਜਾਹ ਕਿਲੋਮੀਟਰ ਪਹੁੰਚ ਵੀ ਕਰ ਦਾਂਗੇ ਪਚਾਸੀ ਹਜ਼ਾਰ ਚ।
ਕਿਆ ਬਾਤ ਹੈ, ਪੰਜਾਹ ਕਿਲੋਮੀਟਰ ਤੱਕ।
ਹਾਂਜੀ ਹਾਂਜੀ। ਬਾਕੀ ਭਾਜੀ ਵੇਖੋ ਸੱਜੇ ਡੰਗਰ ਪਝੱਤਰ ਪਝੱਤਰ ਦਾ ਤੋਕੜ ਗੱਭਣ ਦਾ ਰੇਟ ਆ, ਤੇ ਸੱਜੇ ਡੰਗਰ ਜੇ ਬੋਲਾ ਵਾ ਦਸ ਲੀਟਰ।
ਬਿਲਕੁਲ ਵੀਰੇ, ਨਹੀਂ ਜਾਇਜ਼ ਆ, ਸਲਾਗਾ।
ਹਾਂਜੀ ਹਾਂਜੀ।
ਤਾਂ ਵੀਰੇ ਅਗਲੇ ਬੰਨੇ ਆ ਡਰਦੀ ਥੋੜਾ ਕੈਮਰੇ ਤੋਂ ਹਨਾ।
ਕੈਮਰੇ ਤੋਂ ਥੋੜਾ ਘਾਬਰਦੀ ਆ, ਕੈਮਰੇ ਤੋਂ ਕਰਦੀ। ਹਾਂਜੀ।
ਤਾਂ ਅਗਲੇ ਬੰਨੇ ਆ ਗਈ ਝੋਟੀ। ਇਹ ਕੱਟੀ ਕਿੰਨੇ ਚਿਰ ਦੀ ਵੀਰੇ?
ਅਗਲੇ ਬੰਨੇ ਕੱਟੀ ਭਾਜੀ ਹੈਗੀ ਜੀ ਇਹ ਡੇਢ ਕੁ ਸਾਲ ਦੀ, ਡੇਢ ਸਾਲ ਤੋਂ ਅੰਦਰ ਹੀ ਹੋਊਗੀ।
ਤਾਂ ਡੇਢ ਸਾਲ ਦੀ।
ਵੇਖੋ ਖੀਰੀ ਕੱਟੀ ਜੇ, ਖੀਰੀ ਕੱਟੀ ਜੇ ਜੀ।
ਕਿਆ ਬਾਤ ਹੈ, ਖੀਰੀ ਆ, ਚੰਗੇ ਸ਼ੌਂਕ ਨਾਲ ਪਾਲਣ ਦੇ ਆ ਵੀਰ ਹਨਾ।
ਚੰਗੇ ਸ਼ੌਂਕ ਨਾਲ ਜਿੰਨਾ ਮਈਆਂ ਮੈਂ ਲਈ ਨਾ, ਉਹਨਾਂ ਮਈਆਂ ਪੰਦਰਾਂ ਪੰਦਰਾਂ ਤੋਂ ਪਲੱਸ ਰੱਖੀਆਂ।
ਹੂੰ ਠੀਕ ਆ ਜੀ।
ਆਂਦੇ ਭਾਜੀ ਪੰਦਰਾਂ ਤੋਂ ਘੱਟ ਕੋਈ ਮਈ ਨਹੀਂ ਹੈਗੀ। ਤੇ ਇਹਦੀ ਮਾਂ ਦਾ ਰਿਕਾਰਡ ਜੀ ਸਤਾਰਾਂ ਲੀਟਰ ਦੋ ਸੌ ਗ੍ਰਾਮ ਪੂਰਾ ਇਹਦੀ ਮਾਂ ਨੇ ਦੁੱਧ ਚਵਾਇਆ।
ਅੱਛਾ ਜੀ, ਅੱਛਾ ਚੰਗ ਚੰਗਾ ਐ ਮਾਨ ਕੀ ਅੱਖ ਆ ਗਈ ਹੈ ਨਾ।
ਹਾਂਜੀ ਮਾਨ ਕੇ ਵੇਖੋ ਭਾਜੀ ਐ ਕੱਟੀ ਪੂਰੀ ਰਵੇ ਦੀ ਜੀ ਉਹਨਾਂ ਦੀ।
ਕਿਆ ਬਾਤ ਹੈ ਜੀ।
ਝੋਲੀ ਝਾਲੀ ਚਕਾ ਦੇ, ਝੋਲੀ ਝਾਲੀ ਕਰਾ ਖੋਲ ਕੇ ਵਿਖਾ ਦੇਣੇ ਮੈਂ।
ਠੀਕ ਹੈ ਵੀਰੇ, ਮੁੱਲ ਖੋਲ ਦੋ।
ਉਹ ਤੇ ਭਾਜੀ ਕਹਿੰਦੇ ਸੀ ਵੀ ਕਿਸੇ ਚੰਗੇ ਸਾਂਭਣ ਵਾਲੇ ਬੰਦੇ ਨੂੰ ਦਈ, ਜੇ ਕੋਈ ਚੰਗੀ ਸਾਂਭ ਵਾਲਾ ਕੋਈ ਲੈ ਗਿਆ ਨਾ ਤੇ ਦੋਂਦੀ ਕੱਟੀ ਸਵਾ ਦੂਗਾ, ਦੋਂਦੀ ਕੱਟੀ ਸਵਾ ਦੂ, ਖੀਰੀ ਆ ਅਜੇ।
ਆ ਕੁਛ ਬਿਲਕੁਲ ਵੀਰੇ, ਆ ਕੋਈ ਵੀਰ ਸੇਵਾ ਕਰੇ ਹਨਾ।
ਸੇਵਾ ਕਰੇ ਨਾ ਇੱਕ ਸਾਲ ਚ ਸੂ ਪੈਣੀ, ਇੱਕ ਬਣ ਜਣੀ ਜੇ। ਆਹ ਵੇਖੋ ਐਡੀ ਧੀਰੀ ਵੇਖੋ, ਖੀਰੀ ਦਿਖਾ ਦੋ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਓਕੇ ਜੀ, ਠੀਕ ਹੈ ਵੀਰੇ।
ਆਹ ਵੇਖੋ ਖੀਰੀ ਜੇ, ਆਹ ਵੇਖੋ ਖੀਰੀ ਕੱਟੀ ਜੇ। ਜੇ ਕੋਈ ਚੰਗੀ ਸੇਵਾ ਲੈ ਗਿਆ ਨਾ ਦੋਂਦੀ ਕੱਟੀ ਸਵਾ ਦੂਗਾ।
ਵੀਰੇ ਇਹਦਾ ਮੁੱਲ?
ਬੜੀ ਭਾਜੀ ਹੁੰਦੇ ਵੇਖੋ ਇੱਕ ਸਾਲ 'ਚ ਖੇਡ ਆ, ਸਾਲ ਨੂੰ ਚੰਗੀ ਸੇਵਾ ਵਾਲਾ ਕੋਲ ਲੈ ਕੇ ਟੀਕਾ ਕਰਾ ਦੇ।
ਬਿਲਕੁਲ ਆ ਚਲੋ ਹਾਂ ਹੁਣ ਤਾਂ ਭਲੀ ਆ ਹਨਾ।
ਹਾਂਜੀ, ਰਿਕਾਰਡ ਚੰਗੇ ਦੀ ਮਾਂ ਦਾ ਤਾਂ ਬਹੁਤ ਰਿਕਾਰਡ ਚੰਗਾ ਰਿਹਾ ਜੀ।
ਮੁੱਲ ਵੀਰੇ
ਮੁੱਲ ਤੇ ਭਾਜੀ ਬੱਤੀ ਹਜ਼ਾਰ ਕਰਦੇ ਜੀ।
ਕਰ ਦਿਓ ਮਾਨਤਾਨ, ਜਾਣ ਦਿਓ ਜੈ ਜੀ।
ਹਾਂਜੀ, ਜਾਇਜ਼ ਆਂਦੀ ਜੇ, ਦੇ ਦਈਏ ਅਠਾਈ ਦੀ।
ਸਤਾਈ ਹਜ਼ਾਰ ਦੀ ਵੀਰੇ ਹਨਾ।
ਚਲੋ ਭਾਜੀ ਛੱਬੀ ਹਜ਼ਾਰ ਦੀ ਦੇ ਦਾਂਗੇ।
ਕੋਈ ਫੋਨ ਲਾਵੇ।
ਪਰ ਭਾਜੀ ਫੋਨ ਕੋਈ ਵੀਰ ਸਾਂਭਣ ਵਾਲਾ ਲਾਵੇ।
ਬਿਲਕੁਲ,
ਹਾਂਜੀ, ਕਿਉਂਕਿ ਸਾਂਭਣ ਵਾਲੇ ਨੂੰ ਦੇਣੀ ਜੇ। ਵੇਖੋ ਝੋਟੀ ਐ ਸਿੰਗ ਕੁੰਡਾ ਗੰਡਾ ਜੇ, ਖੀਰੀ ਕੱਟੀ ਵੇਖੋ, ਐ ਬੁੱਥੀ ਬਾਥੀ ਵਿਖਾ ਦੋ, ਕੌਲੀ ਚ ਪਾਣੀ ਪੀ ਕੇ ਪੀਣ ਵਾਲੀ।
ਬਹੁਤ ਚੰਗੀ ਵੀਰੇ, ਸੋਹਣੀ ਸੁਨੱਖੀ ਆ ਹਨਾ, ਸੋਹਣੀ ਕੱਟੀ ਹੈ।
ਵੇਖੋ
ਤਾਂ ਵੀਰੇ ਹੋ ਗਈ ਇਹ ਛੱਬੀ ਦੀ।
ਛੱਬੀ ਦੇ ਪੰਜਾਹ ਕਿਲੋਮੀਟਰ ਇਹ ਵੀ ਪਹੁੰਚ ਕਰ ਦਾਂਗੇ।
ਤਾਂ ਜੇ ਕੋਈ ਨਾਲ ਹੀ ਲੈ ਜੂ ਵੀਰੇ ਝੋਟੀ, ਮੈਂ ਤੇ ਮੈਂ ਦੇ ਨਾਲ ਹੀ ਲੈ ਜੂ ਜੈ ਜੀ, ਕਰ ਦਿਓ ਹਨਾ ਵੀਰੇ।
ਕੋਈ ਨਹੀਂ ਕਰ ਦਾਂਗੇ, ਕੋਈ ਮਾਨਤਾਨ ਫੋਨ ਲਾਵੇ ਕੋਈ ਕਰ ਦਾਂਗੇ ਮਾਨਤਾਨ। ਨਾਲ ਪਤਾ ਅੱਗੇ ਪਹਿਲੇ ਫੋਨ ਤੇ ਪਸ਼ੂ ਵੇਚ ਦਈਦੇ, ਜੇ ਕੋਈ ਫੋਨ ਲਾਊਗਾ ਤੇ ਕਰ ਦਾਂਗੇ ਮਾਨਤਾਨ।
ਬਿਲਕੁਲ ਜੀ, ਠੀਕ ਹੈ ਜੀ,
ਹਾਂ, ਤੇ ਬਾਕੀ ਸੂਣ ਜਿਹਨੇ ਕੱਟੀ ਲੈਣੀ ਮੇਰਾ ਵੀ ਸਾਂਭਣ ਵਾਲੇ ਕੋਲ ਲਾਵੇ।
ਬਿਲਕੁਲ ਬਿਲਕੁਲ। ਸਾਹਮਣ ਵਾਲਾ ਸੇਵਾ ਵਾਲਾ ਖੜੇ ਤਾਂ
ਹਾਂਜੀ ਹਾਂਜੀ, ਸਾਂਭਣ ਵਾਲਾ, ਕਿਉਂਕਿ ਦੇਖੋ ਭਾਜੀ ਹੁਣ ਇੰਨੇ ਦੀ ਸਾਲ ਕੋਈ ਸਾਂਭ ਕੇ ਆਪਣੀ ਪਾਲ ਲੇ, ਤੇ ਇੱਕ ਸਵਾ ਲੱਖ ਦੀ ਵਿਕਣ ਵਾਲੀ ਝੋਟੀ ਆ, ਲੱਖ ਰੁਪਈਆ ਇਹਨੇ ਡੇਢ ਸਾਲ 'ਚ ਜੋੜ ਦੇਣਾ।
ਚੰਗੇ ਸੀਮਨ ਜਿਹਾ। ਬਿਲਕੁਲ ਜੀ,
ਹਾਂਜੀ ਹਾਂਜੀ, ਤੇ
ਬਿਲਕੁਲ। ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਰੇ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਬਾਕੀ ਵੀਰੇ ਆਪ ਦੀ ਚਵਾਈ ਕਰੋ, ਪਾਸ ਕਰੋ ਵੀਰੇ, ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਹੈ ਨਾ ਵੀਰੇ।
ਆ ਮੈਲਾ ਮੁਲਾ ਮਾਰਨ ਡਈ ਜੋ ਜਮੀ। ਹਾਂਜੀ ਹਾਂਜੀ,
ਤਾਂ ਵੀਰੇ ਆਪਣਾ ਨਾਮ ਨਾਮ ਬੋਲਦੇ ਦੱਸ ਦਿਓ ਫਿਰ।
ਨਾਮ ਮੇਰਾ ਜੀਵਨਪ੍ਰੀਤ ਸਿੰਘ ਜੀ, ਪਿੰਡ ਲੋਹਾਰਕਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਹਾਂਜੀ ਹਾਂਜੀ, ਫੋਨ ਨੰਬਰ ਵੀਰੇ?
ਹਾਂਜੀ ਹਾਂਜੀ, ਅਠਾਨਵੇਂ ਇੱਕ ਛਿਆਲੀ ਉਨਾਸੀ ਤਿੰਨ ਛੱਤੀ।
ਹਾਂਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।